ਅਰਵਿੰਦ ਕੇਜਰੀਵਾਲ ਦੀ Nihal singh wala ਰੈਲੀ 'ਚ ਬਾਘਾ ਪੁਰਾਣਾ ਦੇ ਉਮੀਦਵਾਰ ਦਾ ਵਿਰੋਧ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਗੁਰਵਿੰਦਰ ਸਿੰਘ ਕੰਗ, ਜਿਹੜੇ ਬਾਘਾ ਪੁਰਾਣਾ ਤੋਂ ਆਮ ਆਦਮੀ ਪਾਰਟੀ ਨੇ ਉਮੀਦਵਾਰ ਬਣਾਏ ਨੇ, ਉਹਨਾਂ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਹੋ ਰਿਹਾ। ਸਟੇਜ ਤੇ ਅਜੇ ਅਰਵਿੰਦ ਕੇਜਰੀਵਾਲ ਪਹੁੰਚੇ ਨਹੀਂ, ਪਰ ਉਸ ਤੋਂ ਪਹਿਲਾਂ ਹੀ ਸੈਂਕੜਿਆਂ ਦੀ ਗਿਣਤੀ 'ਚ ਲੋਕ ਨੇ ਜੋ ਉਹ ਉੱਠ ਕੇ ਆ ਗਏ, ਕਿਉਂਕਿ ਗੁਰਵਿੰਦਰ ਸਿੰਘ ਕੰਗ ਸਟੇਜ ਤੋਂ ਬੋਲ ਰਹੇ ਸੀ। ਗੁਰਵਿੰਦਰ ਸਿੰਘ ਕੰਗ ਦੀ ਟਿਕਟ ਕੱਟਣ ਦੀ ਉਮੀਦ ਗੱਲ ਹੋ ਰਹੀ ਹੈ। ਐਚ ਐਸ ਫੂਲਕਾ ਜਿਹੜੇ ਇਸ ਪਾਰਟੀ ਦੇ ਨਾਲ ਜੁੜੇ ਹੋਏ ਨੇ, ਸੀਨੀਅਰ ਲੀਡਰ ਨੇ, ਉਹਨਾਂ ਦੇ ਰਿਸ਼ਤੇਦਾਰ ਮੰਨੇ ਜਾਂਦੇ ਨੇ ਗੁਰਵਿੰਦਰ ਕੰਗ, ਇਸੇ ਕਰਕੇ ਉਹਨਾਂ ਨੂੰ ਟਿਕਟ ਮਿਲੀ ਹੈ। ਉਹਨਾਂ ਦਾ ਬੜਾ ਜ਼ਬਰਦਸਤ ਵਿਰੋਧ ਹੋ ਰਿਹਾ। ਅਸੀਂ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਉਂ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ, ਕਿਉਂ ਕਰ ਰਹੇ ਹੋ ਵਿਰੋਧ, ਵਿਰੋਧ ਕਿਉਂ ਕਰ ਰਹੇ ਹੋ?
ਹਾਂਜੀ, ਅਸੀਂ ਗੁਰਵਿੰਦਰ ਸਿੰਘ ਕੰਗ ਦਾ ਵਿਰੋਧ ਕਰਨ ਆਏ ਆ, ਕਿਉਂਕਿ ਇਹਨਾਂ ਨੂੰ ਸਾਡੇ ਹਲ ਸਾਡੇ ਹਲਕੇ ਚੋਂ ਬਾਹਰ ਦਾ ਉਮੀਦਵਾਰ ਦਿੱਤਾ। ਅਸੀਂ ਇਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਔਰ ਜਿੰਨਾ ਚਿਰ ਪਾਰਟੀ ਟਿਕਟ ਨਹੀਂ ਬਦਲਦੀ, ਅਸੀਂ ਇਸ ਬੰਦੇ ਦਾ ਵਿਰੋਧ ਕਰਦੇ ਰਵਾਂਗੇ।
ਅਸੀਂ ਦਿਨ ਕਰੇ ਦਿਨ ਰਾਤ ਮਿਹਨਤ ਕੀਤੀ, ਸਾਨੂੰ ਬਾਘੇ ਪੁਰਾਣੇ ਤੋਂ ਉਮੀਦਵਾਰ ਦੀ ਟਿਕਟ ਚਾਹੀਦੀ ਆ। ਸਾਨੂੰ ਜੋ ਕੋਈ ਚੋਰ ਤੋਂ ਨਹੀਂ ਚਾਹੀਦੀ, ਸਾਨੂੰ ਆਦੇ ਬਾਘੇ ਪੁਰਾਣੇ ਦਾ ਟਿਕਟ ਚਾਹੀਦੀ ਆ।
ਸਾਨੂੰ ਤੁਸੀਂ ਦੇਖ ਸਕਦੇ ਹੋ ਲੋਕਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਵਿਰੋਧ ਹੋ ਰਿਹਾ। ਤੁਸੀਂ ਕਿਉਂ ਵਿਰੋਧ ਕਰ ਰਹੇ ਹੋ?
ਹਾਂਜੀ,
ਵਿਰੋਧ ਕਿਉਂ ਕਰ ਰਹੇ ਹੋ ਵਿਰੋਧ?
ਨਾਲ ਵਿਰੋਧ ਨਾਲ ਸਾਡੇ ਹਲਕੇ ਦਾ ਬੰਦਾ ਚਾਹੀਦਾ, ਸਾਨੂੰ ਸਾਡੇ ਹਲਕੇ ਦਾ ਬੰਦਾ ਹੋਣਾ ਚਾਹੀਦਾ।
ਤੁਸੀਂ ਦੇਖ ਸਕਦੇ ਹੋ ਰੈਲੀ ਪੂਰੀ Nihal singh wala ਦੀ ਇੱਕ ਤਰ੍ਹਾਂ ਖਰਾਬ ਹੋ ਚੁੱਕੀ ਹੈ। ਰੈਲੀ ਦੇ ਅੰਦਰ ਪਹਿਲਾਂ ਵੀ ਗੁਰਵਿੰਦਰ ਕੰਗ ਦਾ ਵਿਰੋਧ ਹੋ ਰਿਹਾ ਸੀ, ਗਿੱਦੜਬਾਹਾ ਤੋਂ ਜਿਹੜਾ ਉਮੀਦਵਾਰ ਆ ਉਹਦਾ ਵੀ ਵਿਰੋਧ ਹੋ ਰਿਹਾ ਸੀ, ਪਰ ਹੁਣ ਵੱਡੇ ਪੱਧਰ ਦੇ ਉੱਤੇ ਇੱਥੇ ਵਿਰੋਧ ਹੋ ਰਿਹਾ। ਲੋਕਾਂ ਦਾ ਕਹਿਣਾ ਕਿ ਇਹਨਾਂ ਦੀ ਟਿਕਟ ਕੱਟੀ ਜਾਣੀ ਚਾਹੀਦੀ ਹੈ। ਲੋਕ ਵਿਰੋਧ ਕਰ ਰਹੇ ਨੇ ਕਿ ਬਾਹਰਲੇ ਹਲਕੇ ਤੋਂ ਆ ਕੇ ਉਸ ਤਰ੍ਹਾਂ ਦੇ ਉਮੀਦਵਾਰ ਨੂੰ ਟਿਕਟ ਦਿੱਤੀ ਗਈ ਆ ਜਿਹਨੂੰ ਟਿਕਟ ਨਹੀਂ ਮਿਲਣੀ ਚਾਹੀਦੀ ਸੀ। ਤਾਂ ਕੇਜਰੀਵਾਲ ਦੀ ਰੈਲੀ 'ਚ ਕੇਜਰੀਵਾਲ ਦੇ ਆਉਣ ਤੋਂ ਪਹਿਲਾਂ ਵੱਡਾ ਵਿਰੋਧ ਆ ਜਿਹੜਾ ਉਹ ਗੁਰਵਿੰਦਰ ਕੰਗ ਦਾ ਹੋ ਰਿਹਾ, ਜੋ ਬਾਘਾ ਪੁਰਾਣਾ ਤੋਂ ਉਮੀਦਵਾਰ ਨੇ, ਹਰਵਿੰਦਰ ਸਿੰਘ ਫੂਲਕਾ ਦੇ ਰਿਸ਼ਤੇਦਾਰ ਨੇ। ਔਰ ਇਸ ਵਿਰੋਧ ਦੇ ਜ਼ਰੀਏ ਹੋ ਸਕਦਾ ਆਉਣ ਵਾਲੇ ਸਮੇਂ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਗੁਰਵਿੰਦਰ ਕੰਗ ਦੀ ਟਿਕਟ ਕੱਟਣੀ ਪਵੇ, ਕਿਉਂਕਿ ਪਹਿਲਾਂ ਵੀ ਇਹ ਮੰਗ ਉੱਠਦੀ ਰਹੀ ਹੈ ਔਰ ਪਹਿਲਾਂ ਵੀ ਕਿਹਾ ਜਾ ਰਿਹਾ ਸੀ ਟਿਕਟ ਕੱਟੀ ਜਾ ਸਕਦੀ ਹੈ, ਪਰ ਹੁਣ ਫੇਰ ਟਿਕਟ ਕੱਟਣ ਦੀ ਗੱਲ ਹੋ ਰਹੀ ਹੈ। ਹੋ ਸਕਦਾ ਆਉਣ ਵਾਲੇ ਸਮੇਂ 'ਚ ਗੁਰਵਿੰਦਰ ਕੰਗ ਦੀ ਟਿਕਟ ਕੱਟੀ ਜਾਵੇ। ਕੈਮਰਾਮੈਨ ਮਿਹਰਬਾਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Nihal singh wala.